ਦੁੱਧ ਦੀ ਕਿੰਨੀ ਕੁ ਉਮੀਦ ਹੈ ਤੋਂ ਬਈ ਇਸ ਵਾਰ?
ਦੁੱਧ ਬਈ ਤੇਰਾਂ ਤੋਂ ਚੌਦਾਂ ਲੀਟਰ ਦਊ ਇਸ ਵੇਲੇ।
ਤੇਰਾਂ। ਥਣ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੂਜਾ ਸੂਆ ਸੂਣਾ ਇਹਨੇ, ਪੰਜ ਤੋਂ ਸੱਤ ਦਿਨ ਇਹਦੇ ਬਾਕੀ ਆ ਹਜੇ। ਤੇ ਵੇਖਣ ਨੂੰ ਠੰਡੀ ਸੀਲ ਲੱਗਦੀ ਆਉ ਤੇ ਬਾਕੀ ਥਣਾ ਥੁਣਾ ਦੀ ਸਾਫ਼ ਆ ਗਈ ਤੇ ਸੰਭੀ ਵੀ ਚੰਗੀ ਹੈਗੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ, ਕੀ ਡਿਟੇਲ ਆ ਤੋਰ ਕੇ ਵੀ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਇਆ ਤੁਹਾਡੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਬਈ ਨਾਮ ਗੁਰਪ੍ਰੀਤ ਆ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਦੀਨੇ ਵਾਲੇ ਰਾਹ ਤੇ ਚੱਕੀ ਕੋਲ ਘਰ ਆਪਣਾ।
ਠੀਕ ਹੈ, ਜ਼ਿਲ੍ਹਾ ਬਠਿੰਡਾ, ਚੱਕੀ ਕੋਲੇ ਘਰ ਆਪਣਾ।
ਹਾਂਜੀ।
ਠੀਕ ਹੈ। ਤੇ ਜਿਹੜੀ ਆਪਾਂ ਇਹ ਬਾਈ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਇਹਨੇ,
ਇਹ ਬਈ ਦੂਜੇ ਸੂਏ ਸੂਣਾ ਇਹਨੇ,
ਕਿੰਨੇ ਕੁ ਦਿਨ ਕੱਢਦੀ ਆ?
ਇਹ ਬਸ ਸੱਤ ਤੋਂ ਅੱਠ ਦਿਨ ਲਈ।
ਸੱਤ ਤੋਂ ਅੱਠ ਦਿਨ ਲੈ ਜੂਗੀ।
ਹਾਂਜੀ।
ਠੀਕ ਹੈ। ਦੁੱਧ ਦੀ ਕਿੰਨੀ ਕੁ ਉਮੀਦ ਹੈ ਤੋਂ ਬਈ ਇਸ ਵਾਰ?
ਦੁੱਧ ਬਈ ਤੇਰਾਂ ਤੋਂ ਚੌਦਾਂ ਲੀਟਰ ਦਊ ਇਸ ਵੇਲੇ।
ਤੇਰਾਂ ਤੋਂ ਚੌਦਾਂ ਲੀਟਰ ਦੀ ਉਮੀਦ ਹੈਗੀ ਇਸ ਵਾਰ ਵੀ ਇੰਨਾ ਕੱਢ ਦੂ।
ਹਾਂਜੀ ਹਾਂਜੀ।
ਠੀਕ ਹੈ। ਤੇ ਊਂ ਕਿਵੇਂ ਹੈਗੀ, ਠੰਡੀ ਸੀਲ ਹੈਗੀ?
ਪੂਰੀ ਜਮਾ ਜੀ, ਕੋਈ ਕੋਈ ਚੋਈ ਜਾਵੇ ਜੀ ਬੰਦਾ ਕੋਈ।
ਠੀਕ ਹੈ। ਊਂ ਵੈਸੇ ਦੇਖਣ ਨੂੰ ਵੀ ਲੱਗਦੀ ਆ ਹਨਾ।
ਹਾਂਜੀ।
ਬਾਕੀ ਹੁਣ ਜਿਵੇਂ ਮੈਂ ਉੱਪਰਾਂ ਗਾ, ਇਹਨੂੰ ਕੋਈ ਇੱਦਾਂ ਦਾ ਕੋਈ ਹੈ ਨਹੀਂ ਚੱਕਰ ਹਨਾ।
ਨਾ ਨਾ,
ਤੇ ਥਣਾ ਥੁਣਾ ਨੂੰ ਕਿਵੇਂ ਆ?
ਜਮਾ ਓਕੇ ਜੀ, ਚੈੱਕ ਕਰਕੇ।
ਓਕੇ ਆ ਜਮਾ।
ਹਾਂ।
ਠੀਕ ਹੈ। ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਬਈ ਇੱਕ ਪੱਚੀ।
ਇੱਕ ਪੱਚੀ।
ਹਾਂਜੀ।
ਠੀਕ ਆ। ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਹਨਾ।
ਹਾਂ ਹਾਂ, ਕੋਈ ਨਹੀਂ।
ਠੀਕ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲਈ ਦਿੱਤੀ ਹੈਗੀ ਤੇ ਤੁਰਦੀ ਨੂੰ ਕਿਹਨਾਂ ਚੈੱਕ ਕਰ ਲਿਓ ਤੁਸੀਂ ਇਹਨੂੰ। ਤੇ ਠੰਡੀ ਸੀਲ ਹੈਗੀ, ਦੇਖ ਸਕਦੇ ਹੋ। ਤੇ ਪੰਜ ਤੋਂ ਸੱਤ ਦਿਨ ਕੱਢਦੀ ਹੈਗੀ ਤੇ ਅਡਰ ਇਹਨੇ ਚੰਗਾ ਸਟਾਰਟ ਕਰਿਆ ਬਣਾਉਣਾ ਤੇ ਮੈਂ ਦਾ ਵੀ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ। ਥਣ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਆ ਤੇ ਬਾਕੀ ਹਜੇ ਦਿਨ ਕੱਢਦੀ ਆ ਤੇ ਅਡਰ ਇਹਨੇ ਹੋਰ ਤਿਆਰ ਕਰਨਾ ਗਾ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਚੰਗੀ ਆ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੋਹਰ ਨੂੰ ਵੀ ਚੰਗਾ ਕੱਢੂਗੀ ਅਡਰ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੀ ਸਮਝ ਦੇ ਨਾਲ ਖਰੀਦਣੀ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।